ਸਤਿ ਸ਼੍ਰੀ ਅਕਾਲ ਸਾਰੀਆਂ ਭੈਣਾਂ ਨੂੰ। ਅੱਜ ਆਪਾਂ ਤੁਹਾਨੂੰ ਇੱਕ ਗਲਾ ਬਣਾਉਣਾ ਦੱਸਾਂਗੇ Design ਵਾਲਾ। ਇਹ ਦੇਖੋ, ਇਹ ਵਾਲਾ ਬੁਕਰਮ ਤੇ ਨਾ ਕੱਪੜੇ ਨੂੰ ਆਪਾਂ ਅਟੈਚ ਕਰ ਲਿਆ ਪਹਿਲਾਂ, ਠੀਕ ਆ। ਇਹਨੂੰ ਆਪਾਂ ਹੁਣ ਕੱਪੜੇ ਦੇ ਪੁੱਠੀ ਸਾਈਡ ਤੇ ਰੱਖਿਆ ਤੇ ਆ ਦੇਖੋ ਇੱਦਾਂ ਸਿਲਾਈ ਲਗਾ ਲਈ। ਸਿਲਾਈ ਇਹ ਵਾਲੀ ਲਗਾ ਕੇ ਹੁਣ ਇਹਨੂੰ ਆਪਾਂ ਨਾ ਇੱਥੋਂ ਕਟਿੰਗ ਕਰ ਦੇਣਾ ਹੈ। ਕਟਿੰਗ ਕਰਕੇ ਇਹਨੂੰ ਸਿੱਧੇ ਪਾਸੇ ਪਲਟਣਾ ਹੈ ਗਲੇ ਨੂੰ। ਹਾਂਜੀ, ਦੇਖੋ ਇਹਨੂੰ ਆਪਾਂ ਕਟਿੰਗ ਕਰ ਲਿਆ। ਕਟਿੰਗ ਕਰਕੇ ਨਾ ਇਹ ਸਾਰੇ ਕੱਟ ਲਗਾ ਲਏ ਆਪਾਂ। ਦੇਖੋ ਛੋਟੇ ਛੋਟੇ ਸਾਰੇ ਕੱਟ ਲਗਾ ਲਏ ਇਹਨੂੰ ਸੈਂਟਰ 'ਚ ਵੀ ਵੀ ਵਾਲੇ ਨੂੰ। ਇਹਨੂੰ ਕੱਟ ਲਗਾ ਕੇ ਹੁਣ ਇਹਨੂੰ ਆਪਾਂ ਸਿੱਧੀ ਸਾਈਡ ਪਲਟਾਂਗੇ। ਹਾਂਜੀ, ਦੇਖੋ ਇਹਨੂੰ ਸਿੱਧੇ ਪਾਸੇ ਆਪਾਂ ਗਲੇ ਨੂੰ ਪਲਟ ਲਿਆ। ਇੱਦਾਂ ਪਲਟ ਕੇ ਨਾ ਇਹ ਵਾਲੀ ਸਾਈਡ ਤੇ ਸੈਂਟਰ ਕਰਕੇ ਨਾ ਇਹਨੂੰ ਬਿਲਕੁਲ ਸ਼ਰਟ ਦੀ ਸੈਂਟਰ ਤੇ ਕੱਚਾ ਕਰ ਲੈਣਾ ਆਪਾਂ ਥੋੜੀ ਜਿਹੀ ਜਗ੍ਹਾ 'ਚ ਬਸ। ਇਹਨੂੰ ਹੁਣ ਆਪਾਂ ਕੱਚਾ ਕੀਤੇ ਹੋਏ ਨੂੰ ਹੁਣ ਆਪਾਂ ਇੱਥੋਂ ਸਟਾਰਟਿੰਗ ਕਰਾਂਗੇ ਤੇ ਇਹਦੇ ਰਾਉਂਡ ਇਲਾਸਟਿਕ ਲਾਵਾਂਗੇ Design ਦੇ ਨਾਲ ਨਾਲ। ਇਹਨੂੰ ਇਦਾਂ ਨਾ ਸਾਰੇ ਉੱਪਰ ਤੱਕ ਲੈਸ ਲਗਾ ਦਾਂਗੇ। ਹਾਂਜੀ, ਇਹ ਦੇਖੋ ਹੁਣ ਆਪਾਂ ਨਾ ਇਦਾਂ ਇਹਨੂੰ ਲੈਸ ਲਗਾਤੀ। ਲੈਸ ਲਗਾ ਕੇ ਆਪਾਂ ਇੰਨੀ ਲੁੱਕ ਰੈਡੀ ਕਰਤੀ। ਹੁਣ ਇਹਦੇ ਵਿੱਚ ਨਾ ਇੱਥੇ ਰੈੱਡ ਕਲਰ ਦੇ ਬਟਨ ਲਗਾਵਾਂਗੇ। ਬਟਨ ਲਗਾ ਕੇ ਫਿਰ ਤੁਹਾਨੂੰ ਫਾਈਨਲ ਲੁੱਕ।